ਲੁਧਿਆਣਾ ਪੁਲਿਸ ਨੇ ਪੁਲਿਸ ਦੀ ਵਰਦੀ ਦੇ ਨਾਂ 'ਤੇ ਲੋਕਾਂ ਤੋਂ ਪੈਸੇ ਵਸੂਲਣ ਵਾਲੇ ਇੱਕ ਫਰਜ਼ੀ ਸਬ-ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ। ਮੁਲਜ਼ਮ ਸਬਜ਼ੀ ਮੰਡੀ ਇਲਾਕੇ ਵਿੱਚ ਲੋਕਾਂ ਨੂੰ ਡਰਾ ਧਮਕਾ ਕੇ ਪੈਸੇ ਵਸੂਲਦਾ ਸੀ। ਮੁਲਜ਼ਮ ਕੋਲੋਂ ਪੁਲਿਸ ਦੀ ਵਰਦੀ, ਜਾਅਲੀ ਸ਼ਨਾਖਤੀ ਕਾਰਡ, ਇੱਕ ਐਨਜੀਓ ਸਟਿੱਕ ਅਤੇ ਇੱਕ ਚਿੱਟੇ ਰੰਗ ਦੀ ਇਨੋਵਾ ਬਰਾਮਦ ਹੋਈ ਹੈ। ਉਸ ਦੀ ਪਛਾਣ ਅਨਮੋਲ ਸਿੱਧੂ, ਵਾਸੀ ਛਾਉਣੀ ਮੁਹੱਲਾ, ਲੁਧਿਆਣਾ ਵਜੋਂ ਹੋਈ ਹੈ।
ਇਹ ਨਾ ਜੀ, ਕਈ ਦਿਨਾਂ ਦੇ ਵਿੱਚ ਤੋਂ ਸਾਨੂੰ ਕੰਪਲੇਂਟਾਂ ਮਿਲ ਰਹੀਆਂ ਸੀਗੀਆਂ ਕਿ ਸਬਜ਼ੀ ਮੰਡੀ ਜੋਧੇਵਾਲ ਦੇ ਵਿੱਚ ਕਿ ਤੁਹਾਡੀ ਮੁਲਾਜ਼ਮ ਨੇ ਜਿਹੜੇ ਕੋਈ ਪੈਸਿਆਂ ਦੀ ਸ਼ਿਕਾਇਤ ਆਉਂਦੀ ਸੀ। ਉਹ ਉਸ ਦਰਮਿਆਨ ਫਿਰ SHO Jodhewal ਨੂੰ ਅਸੀਂ ਕਿਹਾ ਕਿ ਤੁਸੀਂ ਇਹਦਾ ਕਰੋ ਇੰਤਜ਼ਾਮ। ਉਹਦੇ ਸੰਬੰਧੀ ਅਸੀਂ ਪੁਲਿਸ ਪਾਰਟੀ ਪੈਟਰੋਲਿੰਗ 'ਤੇ ਲਾਈ ਸੀਗੀ ਅਤੇ ਕੱਲ੍ਹ ਦੀ ਗੱਲ ਹੈ ਕਿ ਸਾਡੀ ਪੁਲਿਸ ਪਾਰਟੀ ਉੱਥੇ ਘੁੰਮ ਰਹੀ ਸੀ ਅਤੇ ਉੱਥੋਂ ਸ਼ਿਕਾਇਤ ਮਿਲੀ ਕਿ ਤੁਹਾਡੇ ਮੁਲਾਜ਼ਮ ਜਿਹੜੇ ਪੈਸੇ ਲੈਂਦੇ ਨੇ। ਪੁਲਿਸ ਪਾਰਟੀ ਨੂੰ ਇਹ ਬੰਦਾ ਜਿਹੜਾ ਮਿਲ ਗਿਆ, ਇਹਨੂੰ ਨਾਮ ਪਤਾ ਪੁੱਛਿਆ ਅਤੇ ਪੁਲਿਸ ਪਾਰਟੀ ਨੂੰ ਇਹ ਕਹਿੰਦਾ ਕਿ ਮੈਂ CIA Jalandhar ਲੱਗਾ, ਕਿਉਂਕਿ ਮੁਲਾਜ਼ਮ ਹੁਣ ਇੱਕ ਦੂਜੇ ਨੂੰ ਸਾਰੇ ਜਾਣਦੇ ਹੀ ਨੇ ਇੱਥੇ। ਜਦੋਂ ਇਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਅਤੇ ਇਹਨੇ I card ਆਪਣਾ ਦਿਖਾ ਦਿੱਤਾ ਸਬ ਇੰਸਪੈਕਟਰ ਦਾ, ਅਤੇ ਉਹ I card ਵੀ ਤੁਹਾਨੂੰ ਦਿਖਾਵਾਂਗੇ। ਉਹ ਬਿਲਕੁਲ ਬਿਨਾਂ ਨਾਂ ਹੀ ਲਿਖਿਆ, ਹੋਰ ਕੁਛ ਨਹੀਂ ਉੱਤੇ ਹੈਗਾ, ਸਿਰਫ ਬਣਿਆ ਹੀ ਆ। ਜਦੋਂ ਇਹਦਾ ਨਾਮ ਪਤਾ ਪੁੱਛਿਆ ਅਤੇ ਇਹਨੇ ਜਿਹੜਾ ਆਪਣਾ ਨਾਮ ਆ ਅਨਮੋਲ ਸਿੱਧੂ, ਸਨ of ਅਮੀਰ ਚੰਦ, ਵਾਸੀ ਮਕਾਨ ਨੰਬਰ B2/64, ਛਾਉਣੀ ਮੁਹੱਲਾ, ਲੁਧਿਆਣਾ, ਉਮਰ ਕਰੀਬ ਇਹਦੀ 30 ਸਾਲ ਆ। ਅਤੇ ਜਦੋਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਸ਼ੱਕ ਪੈ ਗਿਆ ਕਿ ਮੁਲਾਜ਼ਮ ਇਹ ਲੱਗਦਾ ਨਹੀਂ ਆਪਣਾ ਗੱਲਾਂ ਬਾਤਾਂ ਤੋਂ, ਅਤੇ ਫਿਰ ਇਹਨੂੰ ਪੁੱਛਿਆ ਵੀ ਤੂੰ ਕਾਹਦੇ 'ਤੇ ਆ? ਇਹਦੀ ਗੱਡੀ ਖੜ੍ਹੀ ਸੀਗੀ ਉੱਥੇ, ਇਨੋਵਾ ਗੱਡੀ ਰੱਖੀ ਇਹਨੇ ਵਾਈਟ ਕਲਰ ਦੀ, PB 07 BW 8742, ਰੰਗ ਚਿੱਟਾ। ਜਦੋਂ ਉਹਦੀ ਗੱਡੀ ਦੀ ਸਰਚ ਕੀਤੀ, ਉੱਦਾਂ ਇਹਨੇ ਲਾਲ ਬੂਟ ਪਾਏ ਸੀਗੇ ਜਿੱਪ ਵਾਲੇ ਨਾਲ। ਜਦੋਂ ਗੱਡੀ ਦੀ ਸਰਚ ਕੀਤੀ ਤਾਂ ਉਹਦੇ ਵਿੱਚੋਂ ਸਬ ਇੰਸਪੈਕਟਰ ਦੀ ਵਰਦੀ ਟੰਗੀ ਸੀ, ਨਾਲ ਇੱਕ NGO stick ਪਈ ਸੀ ਜਿਹੜੀ ਥਾਣੇਦਾਰਾਂ ਕੋਲ ਹੁੰਦੀ ਹੈ, ਪਰੇਡ ਵਾਲੀ ਸਟਿੱਕ, ਉਹ ਰੱਖੀ ਹੈ ਨਾਲ, ਅਤੇ ਉਹ ਵਿੱਚੋਂ ਮਿਲ ਗਈ, ਜਿਸ 'ਤੇ ਫਿਰ ਪਤਾ ਲੱਗਾ ਕਿ ਇਹੀ ਉਹ ਬੰਦਾ ਹੈ ਜਿਹੜਾ ਮਤਲਬ ਸਾਡੇ ਮੁਲਾਜ਼ਮਾਂ ਨੂੰ ਬਦਨਾਮ ਕਰ ਰਿਹਾ।
ਇਹ ਸ਼ਿਕਾਇਤਾਂ ਕਾਫੀ ਚਿਰ ਤੋਂ ਆਉਂਦੀਆਂ ਸੀ। ਹੁਣ ਅਸੀਂ ਤੇ ਆਪਣੇ ਮੁਲਾਜ਼ਮਾਂ ਨੂੰ ਕਵਾਂਗੇ ਨਾ ਕਿ ਵੀ ਇਹ ਗੱਲਾਂ ਹੁੰਦੀਆਂ ਇਹ, ਕਿਉਂਕਿ ਕਿਸੇ ਵੇਲੇ ਇੱਧਰ ਘੁੰਮਦਾ ਸੀਗਾ, ਜਿਹੜੀ ਜਿਵੇਂ ਦਾਣਾ ਮੰਡੀ ਆ ਗਿਆ, ਸਬਜ਼ੀ ਮੰਡੀ ਆ ਗਿਆ, 4 ਨੰਬਰ ਦੇ ਏਰੀਏ 'ਚ, ਕਦੀ ਟਿੱਬੇ ਦੇ ਏਰੀਏ 'ਚ ਚਲਾ ਗਿਆ, ਘੁੰਮ ਘੁਮਾ ਕੇ ਬੰਦਾ ਇਹ ਕੰਮ ਕਰਦਾ ਸੀ। ਜਿਹਦੇ ਸੰਬੰਧੀ ਅਸੀਂ ਫਿਰ ਮੁਕੱਦਮਾ ਨੰਬਰ 67 25624 ਅੰਡਰ ਸੈਕਸ਼ਨ 419, 420, 467, 468, 471, 170, 171 IPC ਥਾਣਾ ਜੋਧੇਵਾਲ ਲੁਧਿਆਣੇ ਦਰਜ ਕੀਤਾ ਗਿਆ। ਤੇ ਬਹੁਤ ਵਧੀਆ SHO ਸਾਹਿਬ ਦੀ ਬੜੀ ਸ਼ਾਬਾਸ਼ ਵਾਲੀ ਗੱਲ ਹੈ ਕਿ ਜਿਹੜਾ ਪੁਲਿਸ 'ਤੇ ਧੱਬਾ ਕਾਫੀ ਚਿਰ ਤੋਂ ਲੱਗ ਰਿਹਾ ਸੀ ਤੇ ਬੜੀ ਮਿਹਨਤ ਨਾਲ ਇਹਨਾਂ ਦੀ ਪੁਲਿਸ ਪਾਰਟੀ ਨੇ ਤੇ ਇਹਨਾਂ ਦੀਆਂ ਹਦਾਇਤਾਂ 'ਤੇ ਇਹ ਬੰਦਾ ਜਿਹੜਾ ਅਸੀਂ ਕਾਬੂ ਕਰ ਲਿਆ। ਬਾਕੀ ਇਹਨੂੰ ਅੱਜ ਅਸੀਂ ਪੇਸ਼ ਕੀਤਾ ਸੀਗਾ ਤੇ ਇਹਦਾ ਰਿਮਾਂਡ ਸਾਨੂੰ ਇੱਕ ਦਿਨ ਦਾ ਮਿਲ ਗਿਆ। ਪੁੱਛਗਿੱਛ ਇਹਦੀ ਜਾਰੀ ਹੈ। ਬਾਕੀ ਜੋ ਵੀ ਹੋਰ ਗੱਲ ਕੋਈ ਨਵੀਂ ਸਾਹਮਣੇ ਆਏਗੀ, ਉਹ ਤੁਹਾਨੂੰ ਜ਼ਰੂਰ ਦੱਸੀ ਜਾਏਗੀ।
ਤੇ ਜਿਵੇਂ ਕਿ ਸਰ, ਇਹ ਵਰਦੀ ਵਗੈਰਾ ਕਿੱਥੋਂ ਸਰ ਲੈ ਕੇ ਆਇਆ, ਇਹ ਸਭ ਕੁਝ ਪਤਾ ਲੱਗਿਆ?
ਉਹ ਪੁੱਛਾਂਗੇ ਨਾ ਜੀ ਹੁਣ, ਉਹ ਇੰਨਾ ਟਾਈਮ ਨਹੀਂ, ਹੁਣ ਰਿਮਾਂਡ ਮਿਲਿਆ ਉੱਤੇ ਕਰਦੇ ਹਾਂ ਅਗਾਂਹ ਜੋ ਮਜ਼ੀਦ ਪੁੱਛਗਿੱਛ ਆਏਗੀ, ਤੁਹਾਨੂੰ ਜ਼ਰੂਰ ਦੱਸੀ ਜਾਏਗੀ।
ਸਰ, ਇਹ ਪੜ੍ਹਿਆ ਲਿਖਿਆ ਕਿੰਨੇ ਦਾ?
ਹਾਂਜੀ।
ਪੜ੍ਹਿਆ ਲਿਖਿਆ ਕਿੰਨਾ ਕੁ ਹੈ?
ਥੋੜ੍ਹਾ ਜਿਹਾ ਹੈ 10th ਪਾਸ ਆ, 10ਵੀਂ ਕਲਾਸ।
ਉਸ ਤੋਂ
ਸਰ, ਇਸ ਤੋਂ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈਗਾ?
ਨਹੀਂ ਜੀ, ਪਿੱਛੇ ਹੈ ਨਹੀਂ ਇਹਦਾ ਰਿਕਾਰਡ।
ਸਰ, ਇਹ ਕੰਮ ਕੀ ਕਰਦਾ ਵੈਸੇ? ਇਹੀ ਕੰਮ ਕਰਦਾ ਜਾਂ ਹੋਰ?
ਇਹੀ ਕੰਮ ਹੀ ਕਰਦਾ।
ਤੇ ਸਰ, ਰਹਿੰਦਾ ਕਿੱਥੇ ਪ੍ਰੋਪਰ? ਜਿਹੜਾ ਐਡਰੈਸ ਦੱਸਿਆ ਉੱਥੇ ਹੀ ਰਹਿੰਦਾ?
ਹਾਂ, ਛਾਉਣੀ ਮੁਹੱਲੇ ਰਹਿੰਦਾ।
ਤੇ ਇਹ ਸਰ ਕਦ ਤੋਂ ਇਹ ਲੱਗਿਆ ਹੋਇਆ, ਕੁਝ ਪਤਾ ਲੱਗਿਆ ਕਿੰਨੀ ਦੇਰ ਤੋਂ ਇਹ ਕਰ ਰਿਹਾ ਉਹ ਜਿਹੜਾ?
ਵੇਖੋ ਜੀ, ਸਾਨੂੰ ਤੇ ਕਹਿੰਦਾ ਵੀ ਹੁਣੇ ਹੀ ਲੱਗਾ, ਪਰ ਹੁਣ ਇਹਨੂੰ ਅਸੀਂ ਬਰੀਕੀ 'ਚ ਪੁੱਛਦੇ ਆ ਨਾ ਸਾਰਾ ਕੁਛ।
ਤੇ ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਵੈਸੇ ਫੈਮਿਲੀ ਦੀ ਪਿੱਛੋਂ ਇਹਦੀ?
ਕਿਹਨਾਂ ਦੀ?
ਜਿਹੜਾ ਬੰਦਾ ਫੜਿਆ ਗਿਆ, ਕੁਝ ਪਤਾ ਲੱਗਿਆ?
ਨਹੀਂ, ਸਿੰਪਲ ਹੀ ਹੈ ਬੈਕਗਰਾਉਂਡ ਤੇ। ਹਾਂ, ਫਿਲਹਾਲ ਪਰਚਾ ਕੋਈ ਲੱਭਾ ਨਹੀਂ ਇਹਦੇ ਤੇ।
ਠੀਕ ਹੈ ਸਰ।
ਬਾਕੀ ਇਹਦੀ ਹੁਣ ਬਰੀਕੀ ਨਾਲ ਪੁੱਛਗਿੱਛ ਕਰਦੇ ਆ, ਰਿਮਾਂਡ ਮਿਲਿਆ ਸਾਨੂੰ, ਜੋ ਵੀ ਕੋਈ ਨਵੀਂ ਗੱਲ ਆਈ ਸਾਹਮਣੇ ਤੁਹਾਨੂੰ ਜ਼ਰੂਰ ਦੱਸੀ ਜਾਏਗੀ।